ਬਹੁਤ ਵੱਡੇ ਗੀਤਾਂ 'ਚ ਆਏ, ਮੂਸੇ ਵਾਲੇ ਦੇ ਨਾਲ ਗੀਤ ਆਇਆ ਇਹਨਾਂ ਦਾ, ਬਹੁਤ ਵਧੀਆ। ਅੱਜ ਮੈਨੂੰ ਪਤਾ ਲੱਗਾ, ਮੈਂ ਇਹਨਾਂ ਨੂੰ ਮਿਲ ਕੇ ਆਇਆ, ਅੱਜ ਇਹਨਾਂ ਨੂੰ ਖੁਦ ਉੱਥੇ ਗਿਆ ਤੇ ਬੜਾ ਇਹਨਾਂ ਨੇ ਹਲਕੇ ਦੀ ਸੇਵਾ ਚਲੋ ਬਹੁਤ ਕੀਤੀ ਆ। ਚਲੋ ਇਸ ਤਰ੍ਹਾਂ ਹੀ ਬਾਬਾ ਬੁੱਢਾ ਸਾਹਿਬ ਮਿਹਰ ਕਰੇ, ਇਸ ਤਰ੍ਹਾਂ ਸੇਵਾ ਹਲਕੇ ਦੀ ਕਰਦੇ ਰਹਿਣ ਤੇ ਹਲਕੇ ਦੀ ਜਿਹੜੀ ਸੇਵਾ ਕਰਦੇ ਆਪੇ ਗੁਰੂ, ਮੇਰੇ ਹਿਸਾਬ ਨਾਲ ਜਿਹੜੇ ਹਲਕੇ ਦੇ ਲੋਕ ਆ, ਉਹ ਜ਼ਰੂਰ ਮੌਕਾ ਦੇਣਗੇ। ਸਮਾਂ ਲੱਗ ਜਾਂਦਾ, ਮੌਕਾ ਜ਼ਰੂਰ ਦੇਣਗੇ। ਤੇ ਮੈਨੂੰ ਲੱਗਦਾ ਉਹ ਪਿੱਛੇ ਬੰਨ੍ਹ ਟੁੱਟਾ ਸੀ ਤੇ ਭੈਣ ਜੀ ਹੋਣਾਂ ਨੇ ਕੁਛ ਕਹਿ ਦਿੱਤਾ ਸੀ ਤੇ ਯਾਰ ਇੱਥੇ ਕੋਈ ਤੋੜਾ ਦਓ, ਤੇ ਕੋਈ ਏਡੀ ਵੱਡੀ ਗੱਲ ਨਹੀਂ ਹਰੀ, ਮੈਂ ਪੁੱਛਣ ਆਇਆ ਉਹ ਕੀ ਚੱਕਰ ਸੀ ਕਹਾਣੀ ਦਾ। ਹੈਂ, ਭੈਣ ਜੀ ਹੋਰੀਂ ਕਹਿੰਦੇ ਸੰਘਾ ਸਾਹਿਬ ਚੱਲਦਾ ਰਹਿੰਦਾ ਆ, ਕਿੱਦਣ ਕਹੋ, ਕਿੱਦਣ ਕਹੋ, ਉਦਣ ਹੀ ਕਹੋ। ਠੀਕ ਆ ਨਾ? ਕਭੀ ਨਹੀਂ ਬਾਊ, ਪਿੰਟ ਨਹੀਂ ਪਾਉਣੀ, ਪਿੰਟ ਨਹੀਂ ਪਾਉਣੀ, ਪਿੰਟ ਨਹੀਂ ਪਾਉਣੀ, ਕੁਛ ਨਹੀਂ ਲਾਉਣਾ, ਸਾਦੀ ਲੱਗਦੀ ਬਹੁਤ ਪਿਆਰੀ। ਭੈਣ ਜੀ ਹੋਰੀਂ ਪਿੰਟ ਨਹੀਂ ਪਾਉਂਦੇ, ਪੰਜਾਬੀ ਸੂਟ ਪਾ ਕੇ ਰੱਖਦੇ ਆ। ਕਭੀ ਨਹੀਂ ਬਾਊ, ਕਭੀ ਨਹੀਂ ਬਾਊ, ਕਭੀ ਨਹੀਂ, ਬਾਰਡਰ ਵਾਲੇ ਨਹੀਂ ਪਾਉਂਦੇ ਹੁੰਦੇ, ਕਭੀ ਨਹੀਂ ਬਾਊ। ਠੀਕ ਆ ਨਾ? ਤੇ ਬਹੁਤ ਵਧੀਆ। ਤੇ ਭੈਣ ਜੀ ਹੋਰੀਂ ਤੇ ਚਲੋ ਹਲਕੇ 'ਚ ਡਏ ਆ, ਲੋਕਾਂ ਦੀ ਸੇਵਾ ਇਹਨਾਂ